ਸੋ ਕਉ ਤਲ ਗੁਰ ਸੇਵਿਆ ਅਹਨ ਸਹਜ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਹੋਵਾ ਸਿਫਤ ਖੁਸਾਮ ਦੀ ਨੂਰ ਅਰਸਾ ਕਰਸਾ ਤਦ ਰਿਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸਚਾ ਪਾਤਸ਼ਾਹ ਹੁ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀਆ ਸਬਨੰਦ ਸਜਣ ਸੱਚਾ ਪਾਤਸ਼ਾਹ ਸਿਰ ਸਾਹੰਦ ਜਿਸੁ ਪਾਸ ਬਹਿਠਿਆ ਸੋਹੀਆ ਸਬਨੰਦ ਵੇਸਾ ਸਤਨਾਮ ਦੀਵਾ ਹੈ ਗੁਰੂ ਸਾਹਿਬ ਦੀ ਸ਼ਲੋਕਾ ਮਹਲਾ 3 ਪੂਰਬ ਲਿਖਿਆ ਕਮਾ ਬਣਾ ਜੇ ਕਰਤਾ ਆਪ ਲਿਖਿਆਸ ਮੋਹ ਠਗੌਲੀ ਪਾਈ ਆਨਾ ਵਿਸਰਿਆ ਗੁਣਤਾਸ ਪੂਰਬਾ ਲਿਖਿਆ ਕਮ ਜੇ ਕਰਤਾ ਆਪ ਲਿਖਿਆਸ ਮੋਹ ਠਗੋਲੀ ਪਾਈ ਆਨਾ ਵਿਸਰਿਆ ਗੁਣਤਾਸ ਮਤ ਜਾਣੋ ਜਗ ਜੀਵਦਾ ਦੂਜਾ ਭਾਏ ਮੋਇ ਆਸ ਜਿਨੀ ਗਰਮ ਖਨ ਨਾਮ ਨਾ ਚੇਤੇਆ ਸੇ ਬਹਣਾ ਨਾ ਮਿਲਣੀ ਪਾਸ ਦੁਖ ਲਗਾ ਬਹੁ ਆਤ ਕਣਾ ਕਲਤ ਨਾ ਸਾਥ ਕੋਈ ਜਾਸਾ ਲੋਕਾਂ ਵਿੱਚ ਮੋਹ ਕਾਲਾ ਹੋਆ ਅੰਦਰ ਉਬੇ ਸਾਸ ਮਾਨਮੁਖਾਨੋ ਕੋ ਨਾ ਵਿਸਹੀ ਚੁੱਕ ਗਿਆ ਏ ਸਾ ਨਾਨਕਾ ਗੁਰਮੁਖਾਨੋ ਸੁਖ ਅਗਲਾ ਜਿਨਾ ਅੰਤਰ ਨਾਮ ਨਿਵਾਸ ਮਹਲਾ 3 ਸੇ ਸਜਣਾ ਜੇ ਗਰਮ ਖਮੇਲੇ ਸਵੇਰ ਸਤ ਗੁਰ ਕਾ ਭਾਣਾ ਆਨੰਦਨ ਕਰੇ ਸੇ ਸੱਚ ਰਹੇ ਸਮਾਈ ਦੂਜਾ ਭਾਏ ਲਗੇ ਸਜਣ ਨਾ ਆਖਿਆ ਦੇ ਅਪਮਾਨ ਕਰੇ ਵੇਕਾਰ ਮਾਨਮੁਖ ਆਪ ਸਵਾਰਥੀ ਕਾਰਜਨਾ ਸਕਹੀ ਸਵਾਰ ਨਾਨਕ ਪੂਰਬ ਲਿਖਿਆ ਕਮਾਵਣਾ ਕੋਈ ਨਾਮ ਮਿਟਨਾਰਾ ਪੌੜੀ ਤੁਰੇ ਆਪੇ ਜਗਤ ਉਪਾਏ ਕਾ ਆਪ ਖੇਲ ਰਚਾਇਆ ਤੁਰਾ ਗੋਣ ਆਪ ਸਿਰਜਿਆ ਮਾ ਮੋ ਵਦਾ ਵਿੱਚ ਹਉਮਾ ਲੇਖ ਮੰਗਿਆ ਫਿਰ ਆਵਾ ਜਾਇਆ ਜਿਨ ਹਰ ਆਪ ਕਿਰਪਾ ਕਰੇ ਸੇ ਗੁਰ ਸਮਝਾ ਬਲਿਹਾਰੀ ਗੁਰ ਆਪਣੀ ਸਦਾ ਸਦਾ ਕਮਾਏ ਜਿਨਾਂ ਪਰ ਕਿਰਪਾ ਕਰੇ ਸੇ ਗੁਰ ਸਮਝਾਵੇ ਵਾਲੇ ਹਾਰੀ ਗਰੇ ਆਪਨੇ ਸਦਾ ਸਦਾ ਕਮਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਪੂਰਬ ਲਿਖਿਆ ਕਮ ਆਬਨ ਆ ਜੇ ਕਰਤਾ ਆਪ ਲਿਖਿਆਸ ਮੋਹ ਥਦੋਲੀ ਪਾਈ ਅਨਰ ਵਿਸਰਿਆ ਗੁਣਤਾਸ ਸੋਰਠ ਕੀ ਵਾਰ ਪੌੜੀ ਤੀਜੀ ਸ਼ਲੋਕਾਂ ਨਾਲ